ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ recipe ਹੈ ਇਹ ਬਹੁਤ ਹੀ ਖਾਸ ਹੈ, ਕਿਉਂਕਿ ਇਹ recipe ਆਪਾਂ ਸਪੈਸ਼ਲੀ ਲੈ ਕੇ ਆਏ ਹਾਂ ਪਾਕਿਸਤਾਨ ਤੋਂ। ਅਸਲ 'ਚ ਗੱਲ ਇਦਾਂ ਹੈ ਕਿ ਅਸੀਂ ਰੀਸੈਂਟਲੀ ਗਏ ਸੀ ਸ਼੍ਰੀ kartarpur ਸਾਹਿਬ, ਜੋ ਲੋਕੇਟਡ ਨੇ ਪਾਕਿਸਤਾਨ ਦੇ ਵਿੱਚ, ਤੇ ਉੱਥੇ ਜਦੋਂ ਅਸੀਂ langar ਛਕਿਆ ਸਾਨੂੰ ਇਹ ਸਬਜ਼ੀ ਉੱਥੇ ਖਾਣ ਨੂੰ ਮਿਲੀ। ਅਸੀਂ ਸੋਚਿਆ ਕਿਉਂ ਨਾ ਇਹ recipe ਜਿਹੜੀ ਹੈ ਘਰੇ ਬਣਾਈ ਜਾਵੇ ਤੇ ਸਭ ਤੋਂ ਵੱਡੀ ਗੱਲ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤੀ ਜਾਵੇ। ਤੁਹਾਡੇ ਸਾਰੇ ਚਹੇਤਿਆਂ ਦਾ ਸਾਡੇ YouTube channel Sonia and Mom Vlogs ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਿਪਰੀ ਦੇ ਵਿੱਚ ਆਪਾਂ ਲੈ ਲਈਏ ਪਾਲਕ ਤੇ ਉੱਪਰੋਂ ਆਪਾਂ ਐਡ ਕਰਾਂਗੇ ਥੋੜਾ ਜਿਹਾ ਪਾਣੀ ਤੇ ਉਸ ਤੋਂ ਬਾਅਦ ਆਪਾਂ ਪਾਲਕ ਨੂੰ ਚੰਗੀ ਤਰ੍ਹਾਂ ਰਿੱਝਾਂਗੇ। ਰਿੱਝਣ ਵਾਸਤੇ ਆਪਾਂ ਸਿਪਰੀ ਨੂੰ ਇੱਕ ਢੱਕਣ ਦੇ ਨਾਲ ਥੋੜੀ ਦੇਰ ਲਈ ਢੱਕ ਦਾਂਗੇ। ਦਾਲ ਪਾਲਕ ਤਾਂ ਤੁਸੀਂ ਘਰੇ ਸਾਰਿਆਂ ਨੇ ਬਹੁਤ ਵਾਰ ਖਾਧੀ ਹੋਣੀ, ਪਰ ਜਿਹੜੀ ਅੱਜ ਦੀ ਸਬਜ਼ੀ ਹੈ ਇਹਦਾ ਨਾਮ ਹੈ palak channa. ਤੇ ਜਿਹੜੇ ਆਪਾਂ ਚਨੇ ਯੂਜ਼ ਕਰਾਂਗੇ ਇਹਦੇ ਵਿੱਚ ਉਹ ਹੋਣਗੇ ਕਾਲੇ ਚਨੇ। ਤੇ ਜਿਹੜਾ ਇਹ ਸਬਜ਼ੀ ਦਾ ਸਵਾਦ ਹੈ ਯਾਰ ਮੈਂ ਕੀ ਦੱਸਾਂ, ਬਾਹਲਾ ਹੀ ਲਾਜਵਾਬ ਹੈ। ਕੱਲ ਰਾਤ ਆਪਾਂ ਕਾਲੇ ਚਨੇ ਜਿਹੜੇ ਆ ਭਿਉਂ ਕੇ ਰੱਖ ਲਏ ਸੀ ਤੇ ਆਹ ਸਗਲੀ ਲੈ ਲਈ ਹੈ, ਇਹਦੇ ਵਿੱਚ ਪਾ ਲਏ ਆਪਾਂ ਪਾਣੀ ਤੇ ਹੁਣ ਆਪਾਂ ਜਿਹੜੇ ਕਾਲੇ ਚਨੇ ਆ ਉਹ ਐਡ ਕਰ ਲਾਂਗੇ ਤੇ ਕਾਲੇ ਚਨੇ ਨੂੰ ਵੀ ਚੰਗੀ ਤਰ੍ਹਾਂ ਰਿੱਝ ਲਾਂਗੇ। ਕਰਦੇ ਹਾਂ ਹੁਣ ਆਪਾਂ ਤੜਕੇ ਦੀ ਗੱਲ, ਜਿਹਦੇ ਲਈ ਆਪਾਂ ਟਮਾਟਰ, ਪਿਆਜ਼, ਹਰੀ ਮਿਰਚ ਤੇ ਅਦਰਕ ਛੋਟੇ ਛੋਟੇ ਪੀਸ ਕਰਕੇ ਕੱਟ ਕੇ ਪਲੇਟ 'ਚ ਲੈ ਲਏ ਆ। ਤੇ ਆਜੋ ਫਿਰ ਲਾਈਏ ਵਧੀਆ ਜਿਹਾ ਤੜਕਾ। ਪਿਓਰਿਟੀ ਦੇ ਵਿੱਚ ਯਾਰ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਹੈਗਾ, ਸੋ ਘਰ ਦਾ ਕੱਢਿਆ ਹੋਇਆ ਦੇਸੀ ਘਿਓ ਆਪਾਂ ਇੱਕ ਕੜਛੀ ਜਿਹੜਾ ਕੜਾਹੀ ਦੇ ਵਿੱਚ ਪਾ ਲਾਂਗੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਿਪਰੀ ਤੇ ਸਗਲੀ ਦੇ ਵਿੱਚ ਦੋਨੇ ਚੀਜ਼ਾਂ ਆਪਣੀਆਂ ਜਿਹੜੀਆਂ ਰਿੱਝ ਰਹੀਆਂ। ਘਿਓ ਕੜਾਹੀ ਦੇ ਵਿੱਚ ਆਪਣਾ ਹੋ ਚੁੱਕਿਆ ਜੀ ਮੈਲਟ ਤੇ ਆਪਾਂ ਹੁਣ ਐਡ ਕਰਾਂਗੇ ਥੋੜਾ ਜਿਹਾ ਜੀਰਾ ਤੇ ਉੱਪਰੋਂ ਐਡ ਕਰ ਦਾਂਗੇ ਸਾਰਾ ਕੱਟਿਆ ਹੋਇਆ ਸਮਾਨ ਜੋ ਮੈਂ ਤੁਹਾਨੂੰ ਪਲੇਟ 'ਚ ਪਹਿਲਾਂ ਦਿਖਾਇਆ ਸੀਗਾ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਤੁਹਾਡੇ ਸਾਰਿਆਂ ਸਾਹਮਣੇ ਇਹ ਇੱਕ ਛੋਟੀ ਜਿਹੀ ਬੇਨਤੀ ਹੈ। ਜੇਕਰ ਤੁਸੀਂ kartarpur ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਲੇਟੈਸਟ ਵੀਡੀਓ ਅਸੀਂ ਪਾ ਰੱਖੀ ਆ, ਤੁਸੀਂ ਪਲੀਜ਼ ਜਾ ਕੇ ਉਹ ਦੇਖਿਓ ਜਿੱਥੋਂ ਅਸੀਂ ਇਹ recipe ਸਪੈਸ਼ਲੀ ਲੈ ਕੇ ਆਏ ਆ। ਗੱਲਾਂ ਕਰਦੇ ਕਰਦੇ ਯਾਰ ਜਿਹੜਾ ਆਪਣਾ ਤੜਕਾ ਹੈ ਉਹ ਵੀ ਬਹੁਤ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਜਿੰਨੇ ਫਲੇਵਰ ਸੀਗੇ ਜੋ ਆਪਾਂ ਸਬਜ਼ੀਆਂ ਲਈਆਂ ਸੀ ਉਹ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਆ। ਕਿਚਨ ਦੇ ਵਿੱਚ ਆਪਣੇ ਜਿੰਨੇ ਵੀ ਸਪਾਈਸਿਸ ਹੁੰਦੇ ਆ, ਜਿੱਦਾਂ ਕਿ ਲੂਣ, ਮਿਰਚ, ਜੀਰਾ ਪਾਊਡਰ, ਠੀਕ ਹੈ, ਗਰਮ ਮਸਾਲਾ, ਉਹ ਆਪਾਂ ਹੁਣ ਇਸ ਜਿਹੜੇ ਤੜਕੇ ਦੇ ਵਿੱਚ ਐਡ ਔਨ ਕਰਾਂਗੇ ਇੱਕ ਇੱਕ ਕਰਕੇ। ਨਾਲ ਮੈਂ ਤੁਹਾਨੂੰ ਸਭ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਸਬਜ਼ੀ ਹੈ ਬਹੁਤ ਈਜ਼ੀ ਟੂ ਮੇਕ ਹੈ ਤੇ ਤੁਸੀਂ ਘਰੇ ਇਹ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਸੱਚੀ ਬਹੁਤ ਸਵਾਦ ਲੱਗਣੀ ਆ। ਜਿੰਨੇ ਵੀ ਮਸਾਲੇ ਆਪਾਂ ਤੜਕੇ ਦੇ ਵਿੱਚ ਐਡ ਔਨ ਕੀਤੇ ਆ ਹੁਣ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਆ ਮਿਕਸ, ਤਾਂ ਜੋ ਜਿੰਨੇ ਫਲੇਵਰਸ ਹੈ ਉਹ ਚੰਗੀ ਤਰ੍ਹਾਂ ਸਾਰੇ ਰਚ ਮਿਚ ਜਾਣ। ਇੱਕ ਗੱਲ ਹੋਰ, ਜੇਕਰ ਤੁਹਾਨੂੰ ਮੇਰੀ ਕਮੈਂਟਰੀ ਵਧੀਆ ਲੱਗ ਰਹੀ ਹੋਵੇ ਤਾਂ ਯਾਰ ਤੁਸੀਂ ਕਮੈਂਟਾਂ ਦੇ ਵਿੱਚ ਮੇਰੀ ਤਾਰੀਫ ਕਰ ਸਕਦੇ ਹੋ, ਮੈਨੂੰ ਕਿਸੇ ਤਰ੍ਹਾਂ ਦਾ ਕੋਈ ਹਰਜ ਨਹੀਂ ਹੈਗਾ। ਤੜਕਾ ਜਿਹੜਾ ਆਪਣਾ ਹੈਗਾ ਯਾਰ ਉਹ ਘਿਓ ਚੰਗੀ ਤਰ੍ਹਾਂ ਛੱਡ ਚੁੱਕਿਆ ਤੇ ਹੁਣ ਆਪਾਂ ਫਾਈਨਲੀ ਐਡ ਕਰਨ ਜਾ ਰਹੇ ਹਾਂ ਇਹਦੇ ਵਿੱਚ ਟੋਮੈਟੋ, ਯਾਨੀ ਟਮਾਟਰ। ਟਮਾਟਰਾਂ ਨੂੰ ਕੜਛੀ ਦੇ ਨਾਲ ਚੰਗੀ ਤਰ੍ਹਾਂ ਕਰ ਲਾਂਗੇ ਤੜਕੇ ਦੇ ਵਿੱਚ ਮਿਕਸ। ਤੇ ਤੜਕੇ ਦਾ ਯਾਰ ਇੱਕ ਰੂਲ ਹੋਰ ਹੁੰਦਾ ਕਿ ਜਦੋਂ ਆਪਾਂ ਤੜਕਾ ਬਣਾਉਂਦੇ ਆ ਤਾਂ ਤੜਕੇ ਨੂੰ ਢੱਕ ਕੇ ਰੱਖਣਾ ਪੈਂਦਾ। ਤੇ ਚਲੋ ਆਓ ਆਪਾਂ ਵੀ ਢੱਕ ਦਿੰਨੇ ਆ ਫਿਰ। ਇਹ ਹੈ ਜੀ ਸਾਡੇ ਕੋਲ ਚਾਰ ਤੋਂ ਲੈ ਕੇ ਪੰਜ ਕਿਲੋ ਦਾ ਵੱਡਾ ਪਿੱਤਲ ਦਾ ਥਾਲ, ਸੋ ਆਪਾਂ ਇਸ ਥਾਲ ਦੇ ਨਾਲ ਤੜਕੇ ਨੂੰ ਢੱਕ ਦਿੰਨੇ ਆ। ਸਿਪਰੀ ਦੇ ਵਿੱਚ ਜਿਹੜੀ ਪਾਲਕ ਆਪਾਂ ਰਿੱਝਣ ਨੂੰ ਰੱਖੀ ਸੀ ਉਹ ਚੰਗੀ ਤਰ੍ਹਾਂ ਰਿੱਝੀ ਜਾ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਪਾਵਾਂਗੇ ਮਿਕਸੀ ਦੇ ਵਿੱਚ ਤੇ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ ਬੀਟ। ਤੁਸੀਂ ਦੇਖ ਸਕਦੇ ਹੋ ਕੁਝ ਇਸ ਤਰ੍ਹਾਂ ਦਾ ਪੇਸਟ ਜਿਹੜਾ ਆਪਾਂ ਪਾਲਕ ਦਾ ਬੀਟ ਕਰਕੇ ਬਣਾ ਲੈਣਾ ਹੈ ਤੇ ਫਿਰ ਆਪਾਂ ਸਿੱਧਾ ਕਰਾਂਗੇ ਇਹਨੂੰ ਤੜਕੇ ਦੇ ਵਿੱਚ ਐਡ, ਜੋ ਆਪਾਂ ਕੜਾਹੀ ਦੇ ਵਿੱਚ ਪਹਿਲਾਂ ਬਣਾ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਸਬਜ਼ੀ ਬਣਾਉਣ ਦੇ ਵਾਸਤੇ ਜਿਹੜੇ ਵੀ ਬਰਤਨ ਆਪਾਂ ਲਏ ਆ ਉਹ ਸਾਰੇ ਪਿੱਤਲ ਦੇ ਸੀ ਤੇ ਪਿੱਤਲ ਦੇ ਬਰਤਨ ਦੇ ਵਿੱਚ ਜੇ ਤੁਸੀਂ ਸਬਜ਼ੀ ਬਣਾਉਂਦੇ ਹੋ ਤਾਂ ਤੁਹਾਡੀ ਸਿਹਤ ਤਾਂ ਸਬਜ਼ੀ ਦਾ ਜਿਹੜਾ ਸਵਾਦ ਹੈ ਉਹ ਦੋਗੁਣਾ ਹੋ ਜਾਂਦਾ। ਤੜਕਾ ਦੇਖੋ ਯਾਰ ਦੇਖਣ 'ਚ ਕਿੰਨਾ ਸੋਹਣਾ ਹੈ ਤੇ ਆਜੋ ਫਿਰ ਹੁਣ ਆਪਾਂ ਐਡ ਔਨ ਕਰ ਦਈਏ ਬੀਟ ਕੀਤੀ ਹੋਈ ਪਾਲਕ ਇਹਦੇ ਵਿੱਚ ਛੇਤੀ ਛੇਤੀ।
ਤੁਹਾਡੇ ਸਾਰਿਆਂ ਲਈ ਇੱਕ ਖਾਸ ਆਫਰ ਇਹ ਆ ਕਿ ਜੇ ਤੁਸੀਂ ਸਾਡਾ ਚੈਨਲ ਹੁਣੇ ਹੀ ਵੀਡੀਓ ਦੇਖਦੇ ਦੇਖਦੇ ਸਬਸਕ੍ਰਾਈਬ ਕਰ ਦੋਗੇ, ਤਾਂ ਅਸੀਂ ਤੁਹਾਡੇ ਘਰੇ ਇਹ ਸਬਜ਼ੀ ਦਾ ਇੱਕ ਪਿਆਰਾ ਜਿਹਾ ਟਿਫਨ ਪੈਕ ਕਰਕੇ ਫੜਾਉਣ ਆਵਾਂਗੇ। ਹੁਣ ਆਪਾਂ ਐਡ ਔਨ ਕਰਾਂਗੇ ਕਾਲੇ ਚਣਿਆਂ ਦੇ ਵਿੱਚ, ਜਿਹੜੇ ਕਿ ਆਪਾਂ ਸਗਲੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਰਿੱਝਣ ਵਾਸਤੇ ਰੱਖੇ ਸੀ ਤੇ ਉਹ ਹੁਣ ਰਿੱਝੇ ਜਾ ਚੁੱਕੇ ਆ, ਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਾਲੇ ਚਨੇ ਵੀ ਇਹਦੇ ਵਿੱਚ ਐਡ ਕਰਤੇ ਆ। ਕਾਲੇ ਚਨੇ ਮਿਕਸ ਕਰਕੇ ਆਪਾਂ ਚਾਰ ਤੋਂ ਪੰਜ ਮਿੰਟ ਲਈ ਇਹਨੂੰ ਹੋਰ ਗਰਮ ਕਰ ਲਾਂਗੇ ਤਾਂ ਕਿ ਜਿਹੜੀ ਸਬਜ਼ੀ ਆ ਪੂਰੀ ਤਰ੍ਹਾਂ ਰੈਡੀ ਹੋ ਜਾਏ। ਲਓ ਜੀ, ਤੁਹਾਡੇ ਸਾਰਿਆਂ ਸਾਹਮਣੇ ਪੇਸ਼ ਹੈ ਜੀ kartarpur ਸਾਹਿਬ ਸਪੈਸ਼ਲ ਸਬਜ਼ੀ, ਤੇ I hope ਤੁਹਾਨੂੰ ਇਹ ਅੱਜ ਦੀ ਜਿਹੜੀ ਵੀਡੀਓ ਆ ਬਹੁਤ ਚੰਗੀ ਲੱਗੀ ਹੋਊਗੀ। ਤੇ ਮੈਂ ਇੱਕ ਬੇਨਤੀ ਹੋਰ ਕਰਦਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਇਹ recipe ਜ਼ਿਆਦਾ ਤੋਂ ਜ਼ਿਆਦਾ ਲੋਕ ਦੇਖ ਸਕਣ। ਮਿਲਦੇ ਹਾਂ ਜੀ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਅਗਲੀ ਵਾਰ। ਉਦੋਂ ਤੱਕ ਰੱਖੋ ਆਪਣਾ ਖਿਆਲ ਤੇ ਸਾਡੇ ਚੈਨਲ ਨੂੰ ਕਰਦੇ ਰਹੋ ਭਰਪੂਰ ਪਿਆਰ।